ਮੈਨੂੰ ਕਿਸੇ ਭਰੋਸੇਯੋਗ ਬੰਦੇ ਤੋਂ ਪਤਾ ਲੱਗਿਆ ਵੀ ਇਹਨੇ ਕਿਸੇ ਪੁਲਿਸ ਅਫਸਰ ਨੂੰ ਕਿਹਾ ਵੀ ਮੇਰੇ ਤੇ ਜਾਂ ਮੇਰੇ ਬੇਟੇ ਦੇ ਉੱਤੇ ਪਰਚਾ ਦੇ। ਮੈਂ ਖੁੱਲਾ ਚੈਲੰਜ ਕਰਦਾ, ਨਾਲ ਅਫਸਰਾਂ ਨੂੰ ਵੀ ਅਗਾਹ ਕਰਦਾ ਵੀ ਮੈਨੂੰ ਦੇਖ ਕੇ ਛੇੜਨਾ। ਜੇ ਕੋਈ ਝੂਠਾ ਕੇਸ ਮੇਰੇ ਤੇ ਜਾਂ ਮੇਰੇ ਪਰਿਵਾਰ ਤੇ ਕਿਸੇ ਤੇ ਪਾਉਣ ਦੀ ਕੋਸ਼ਿਸ਼ ਕੀਤੀ, ਫਿਰ ਮੈਂ ਫਿਰ ਬਹੁਤ ਮਾੜੇ ਉੱਥੇ ਤੱਕ ਜਾਵਾਂਗਾ। ਇਹਨੂੰ ਤਾਂ ਮੈਂ ਸਮਝਦਾ ਕੀ ਹਾਂ। ਮੈਂ ਖੁੱਲਾ ਚੈਲੰਜ ਕਰਦਾ। ਮੇਰੇ ਤੇ ਅਟੈਕ ਕੋਈ ਵੀ ਹੋਇਆ, ਕੋਈ ਕਾਨੂੰਨ ਦੇ ਖਿਲਾਫ ਜਾਂ ਕੋਈ ਬਦਮਾਸ਼ ਤੋਂ, ਮੈਂ ਫਿਰ ਐਸੇ ਪੜਦੇ ਖੋਲਾਂਗਾ ਮੈਂ। ਮੈਨੂੰ ਛੇੜੋ ਨਾ, ਛੇੜੋ ਨਾ ਬਸ। ਹਾਂਜੀ, ਅਜੀਤਪਾਲ ਸਿੰਘ ਮੇਰਾ ਭਤੀਜਾ ਹੈ, ਸੋਹਣਾ ਸੁਨੱਖਾ ਹੈ, ਪਰ ਥੋੜਾ ਮਨ ਦਾ ਕਾਲਾ ਹੈ ਤੇ ਢਿੱਡ 'ਚ ਕੁਛ ਹੁੰਦਾ, ਮੂੰਹ ਤੇ ਕੁਛ ਹੁੰਦਾ ਹੈ। ਪਰ ਇਹਨੇ ਐਤਕੀਂ ਹਨੇਰੀ ਲਿਆਤੀ, ਐਸਾ ਵਿਧਾਇਕ ਸਾਨੂੰ ਮਿਲਣਾ ਨਹੀਂ ਜਿਹਨੇ ਹਨੇਰੀ, ਲੋਕੀ ਤਾਂ ਹੱਥਾਂ ਨਾਲ ਕਰਦੇ, ਇਹਨੇ ਫਾਵੜੇ ਨਾਲ ਪੈਸੇ ਇਕੱਠੇ ਕਰੇ ਆ, ਬੱਚਾ ਬੱਚਾ ਜਾਣਦਾ। ਮੈਂ ਇਹੀ ਹਾਈ ਕਮਾਂਡ ਤੋਂ ਮੰਗ ਕਰਕੇ ਆਇਆ ਵੀ ਤੁਸੀਂ ਇਹਦੀ ਸੀਬੀਆਈ ਇਨਕੁਆਇਰੀ ਜਾਂ ਵਿਜੀਲੈਂਸ ਇਨਕੁਆਇਰੀ ਕਰ ਲਓ, ਪਾਰਟੀ ਬਚ ਜੇਗੀ ਪਟਿਆਲੇ 'ਚ। ਮੇਰੀ ਬਾਤ ਨਾਲ ਸਹਿਮਤ ਹੋਏ ਆ ਹਾਈ ਕਮਾਂਡ ਵਾਲੇ। ਉਹ ਕਹਿੰਦੇ ਅਸੀਂ ਇਹਦੇ ਫੰਗ ਕੱਟ ਰਹੇ ਆ ਔਰ ਮੇਰੇ ਖਿਆਲ ਹਲਕਾ ਇੰਚਾਰਜ ਵੀ ਕੋਈ ਹੋਰ ਆ ਰਿਹਾ, ਹੋਰ ਵੀ ਪਾਰਟੀ ਕਹਿੰਦੀ ਅਸੀਂ ਬਹੁਤ ਸੁਧਾਰ ਕਰ ਰਹੇ ਹਾਂ, ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ। ਪਹਿਲਾਂ ਤਾਂ ਇਹਨੇ ਮੇਰੇ ਘਰ ਦੇ ਵਿੱਚ ਬਗਾਵਤ ਕਰਾਈ ਹੈ, ਮੇਰੇ ਭਾਈਆਂ ਨੂੰ, ਭਤੀਜਿਆਂ ਨੂੰ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹਾਂ। ਇੱਕ ਨਾ ਜ਼ਿਮੀਂਦਾਰ ਸੀਗਾ, ਲੈਂਡਲਾਰਡ, ਉਹਨੇ ਆਪਣੀ ਖੇਤੀ, ਫਸਲ ਗੱਡੇ 'ਚ ਲੈ ਕੇ ਜਾ ਰਿਹਾ ਸੀ। ਉਹਨੇ ਇੱਕ ਕੁੱਤਾ ਵੀ ਪਾਲਿਆ ਹੋਇਆ ਤਾ, ਕੁੱਤਾ ਗੱਡੇ ਦੇ ਥੱਲੇ ਜਾ ਰਿਹਾ ਸੀਗਾ ਤੇ ਉਹ ਕੁੱਤਾ ਇਹ ਸੋਚ ਰਿਹਾ ਸਾਰਾ ਵਜਨ ਮੇਰੇ ਉੱਤੇ ਹੈ। ਸੋ ਇਹੀ ਇਹਨਾਂ ਨੇ ਸੋਚ ਲਿਆ ਵੀ ਇਹਦੇ ਭਤੀਜਿਆਂ ਕੋਲ ਵੋਟਾਂ ਹੈ, ਇਹਦੇ ਭਤੀਜਿਆਂ। ਮੈਂ ਤਾਂ ਹੱਥ ਬੰਨ੍ਹ ਇਹ ਕਹਿੰਦਾ ਵੀ ਮੇਰਾ ਕੋਈ ਇਲੈਕਸ਼ਨ ਹੋਵੇ, ਮੇਰਾ ਕੁਝ, ਮੇਰੇ ਭਤੀਜਿਆਂ ਨੂੰ ਮੇਰੀ ਮਦਦ ਨਹੀਂ ਕਰਨੀ ਚਾਹੀਦੀ, ਦੂਜਿਆਂ ਦੀ ਕਰੇ, ਮੇਰੇ ਆਪੋਜ਼ਿਟ ਕਰੇ, ਉਹ ਵੀ ਕਰਕੇ ਦੇਖ ਲੈਣ। ਬੁੱਧੂ ਦੀ ਤਾਕਤ ਹੋਰ ਹੈ, ਬੁੱਧੂ ਦਾ ਫੇਸ ਹੋਰ ਹੈ, ਬੁੱਧੂ ਦੀ ਚੱਦਰ ਹੋਰ ਹੈ। ਮੈਨੂੰ ਬਣਾਇਆ, ਇਹ ਤਾਂ ਮੈਨੂੰ ਟਿਕਟ ਦਵਾਈ ਹੈ ਹਰਚੰਦ ਬਰਸਤ ਸਾਹਿਬ ਨੇ, ਉਹਦੇ ਬੱਚੇ ਜੀਣ। ਇਹ ਤਾਂ ਬੋਲਿਆ ਵੀ ਨਹੀਂ ਅੰਦਰ।
ਅੱਛਾ ਜੀ।
ਹਾਂ, ਇਹ ਤਾਂ ਬੋਲਿਆ, ਇਹ ਤਾਂ ਕਹਿੰਦਾ ਮਿਲ ਗਈ ਤਾਂ ਠੀਕ ਹੈ, ਇਹਦਾ ਕੈਂਡੀਡੇਟ ਸੀ ਕੋਈ ਹੋਰ, ਕੋਈ ਟੰਡਨ ਫੰਡਨ ਪਤਾ ਨਹੀਂ ਕਿਆ ਹੈ।
ਅੱਛਾ।
ਜਦ ਮੈਂ ਟਿਕਟ ਮਿਲ ਗਈ, ਇਹਨੂੰ ਪਤਾ ਵੀ ਮੈਂ ਤਾਂ ਕਲੇਮ ਇਸੀ ਨੂੰ ਕਹਾਂਗਾ। ਉਸ ਤੋਂ ਬਾਅਦ ਇਹਨੇ ਜੁਆਇਨ ਤੋਂ ਪਹਿਲਾਂ ਲੋਲੀਪਾਪ ਨਹੀਂ, ਸ਼ਰਤ ਰੱਖੀ ਹੈ, ਚਾਚਾ ਤੂੰ ਜੁਆਇਨ ਕਰ ਲੈ। ਰਾਤ ਨੂੰ 11 ਵਜੇ ਮੇਰੇ ਘਰ ਆਇਆ, ਮੈਂ ਮਾਤਾ ਦੀ ਮੰਦਰ, ਮੈਂ ਇੱਕ ਲਫ਼ਜ਼ ਨਹੀਂ ਗਲਤ ਕਹਾਂਗਾ। ਮੇਰੇ ਘਰ, ਚਾਚਾ ਤੂੰ ਜੁਆਇਨ ਕਰ ਲੈ। ਮੈਂ ਜੁਆਇਨ ਨਹੀਂ ਕਰਦਾ, ਤੇਰੀ ਮਦਦ, ਮੈਂ ਮਹਿਲ ਦੇ ਖਿਲਾਫ ਹੈ। ਕਹਿੰਦਾ ਨਾ ਤੂੰ ਜੁਆਇਨ ਕਰ, ਮੈਂ ਐਮਐਲਏ ਬਣ ਗਿਆ। ਐਮਐਲਏ ਬਣ ਗਿਆ, ਪੀਆਰਟੀਸੀ ਚੇਅਰਮੈਨੀ ਮੈਂ ਦੇਣੀ ਹੈ, ਮੇਰੀ ਮੈਂ ਬਣਾਣੀ ਹੈ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਮੈਂ ਬਣਾਉਣਾ, ਬਿਜਲੀ ਬੋਰਡ ਦਾ ਮੈਂਬਰ ਮੈਂ ਬਣਾਉਣਾ, ਹੋਰ ਪੰਜ ਕਈ ਤਰ੍ਹਾਂ, ਜਿੱਥੇ ਤੂੰ ਉਂਗਲ ਰੱਖੇਗਾ ਉੱਥੇ।
ਅੱਛਾ।